ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਜਥੇਬੰਦੀ ਆਜ਼ਾਦ ਦਲ ਜਥੇਬੰਦੀ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਨਵੀਂ ਚਾਲੂ ਹੋਈ ਹੈ, ਇਸ ਵੇਲੇ ਐਂਟਰੈਂਸ ਟੈਸਟ ਕਰਕੇ ਤੇ ਗਰਮੀ ਨੂੰ ਵੱਧਦੇ ਦੇਖ ਕੇ ਆਪਾਂ ਛਬੀਲ ਦਾ ਇੰਤਜ਼ਾਮ ਕੀਤਾ ਪੇਰੈਂਟਸ ਵਾਸਤੇ ਤੇ ਉਹਨਾਂ ਦੀਆਂ ਸਿਟਿੰਗ ਵਾਸਤੇ ਕੁਰਸੀਆਂ ਦਾ ਕੋਈ ਸੌ ਡੇਢ ਸੌ ਵਾਸਤੇ ਇੰਤਜ਼ਾਮ ਕੀਤਾ ਕਿ ਜੋ ਇੱਥੇ ਬੈਠ ਸਕਣ ਤੇ ਬੱਚਿਆਂ ਦੀ ਵੇਟ ਕਰ ਸਕਣ। ਜਦੋਂ ਅਸੀਂ ਐਂਟਰੈਂਸ ਟੈਸਟ ਦੇਣ ਆਏ ਹਾਂ, ਉਦੋਂ ਅਸੀਂ ਦੇਖਿਆ ਸੀ ਕਿ ਸਾਡੇ ਪੇਰੈਂਟਸ ਬਾਹਰ ਬਹਿ ਕੇ ਕਿੱਦਾਂ ਗਰਮੀ 'ਚ ਬੈਠੇ ਸੀ ਜਾਂ ਉਹਨਾਂ ਨੂੰ ਇੱਥੋਂ ਦਾ ਪਤਾ ਨਹੀਂ ਲੋਕੇਸ਼ਨ ਪੂਰੀ ਵੀ ਪਾਣੀ ਕਿੱਥੋਂ ਮਿਲਣਾ ਜਾਂ ਕੀ ਹਿਸਾਬ। ਇਸ ਕਰਕੇ ਆਪਾਂ ਸੋਚਿਆ ਕਿ ਹਰ ਐਂਟਰੈਂਸ ਤੇ ਆਪਾਂ ਲਾਇਆ ਕਰੀਏ, ਜਦੋਂ ਵੀ ਇੱਥੇ ਕੋਈ ਮੌਕਾ ਜਲ ਦੀ ਸੇਵਾ ਆਜ਼ਾਦ ਦਲ ਜ਼ਰੂਰ ਚੁੱਕਿਆ ਕਰੇ।
ਸਰ, ਕਿੰਨੇ ਮੈਂਬਰ ਹੈ ਤੁਹਾਡੀ?
ਉਦਾਂ ਦੇ ਸਾਰੇ ਭਰਾ ਆਪਾਂ ਜੀ ਉੱਨੀ ਵੀ ਹੈਗੇ ਆ ਜਿਹੜੇ ਆਪਾਂ ਇਸ ਨਾਲ ਆਜ਼ਾਦ ਜਿਹੜੇ ਆਜ਼ਾਦ ਦਲ ਦੇ ਵਿੱਚ ਕੰਮ ਕਰਦੇ ਪਏ ਆ। ਕੁਝ ਪੀਐਚਡੀ ਸਕਾਲਰ ਆ, ਕੁਝ ਹਜੇ ਕਰਦੇ ਪਏ, ਆਪਣੀ ਸਟੱਡੀ ਕੰਪਲੀਟ ਕਰਦੇ ਪਏ।
ਸਰ, ਅਗਰ ਕਿਸੇ ਨੇ ਨਾਲ ਜੁੜਨਾ ਹੋਵੇ ਤੁਹਾਡੇ ਨਾਲ ਤਾਂ ਕਿਸ ਤਰ੍ਹਾਂ?
ਜ਼ਰੂਰ ਜੀ, ਇਹ ਪੰਜਾਬ ਭਲਾਈ ਵਾਸਤੇ ਪਾਰਟੀ ਹੈ ਤੇ ਕੋਈ ਵੀ ਪੰਜਾਬ ਦੀ ਭਲਾਈ ਵਾਸਤੇ ਕੰਮ ਆ, ਆਪਾਂ ਉੱਥੇ ਬਿਲਕੁਲ ਨਾਲ ਖਲੋਤੇ ਆ ਤੇ ਕਿਸੇ ਨੇ ਵੀ ਜੁੜਨਾ ਹੋਏਗਾ ਤੇ ਜਦੋਂ ਮਰਜ਼ੀ ਯੂਨੀਵਰਸਿਟੀ ਆ ਕੇ ਜੀ ਆਇਆਂ ਨੂੰ ਆ ਤੇ ਪੰਜਾਬ ਦੀ ਭਲਾਈ ਵਾਸਤੇ ਆਪਾਂ ਬਿਲਕੁਲ ਨਾਲ ਖਲੋਤੇ ਹਾਂ।
ਸਰ, ਅੱਜ ਤੁਹਾਡਾ ਪਹਿਲਾ ਦਿਨ ਹੈਗਾ?
ਨਹੀਂ ਜੀ, ਆਪਾਂ ਪਹਿਲਾਂ ਵੀ ਆਪਣਾ ਬਲੱਡ ਬਲੱਡ ਡੋਨੇਸ਼ਨ ਕੈਂਪ ਲਾਇਆ ਸੀ ਅੰਮ੍ਰਿਤਸਰ ਗੁਰੂ ਰਾਮਦਾਸ ਹਸਪੀਟਲ। ਬਲੱਡ ਦੀ ਲੋੜ ਸੀ ਤੇ ਉਹਨਾਂ ਦੀ ਕਾਲ ਆਈ ਕਿ ਸਾਨੂੰ ਬਲੱਡ ਚਾਹੀਦਾ ਤੇ ਇਸ ਕਰਕੇ ਉਹਨਾਂ ਨੂੰ ਬਲੱਡ ਡੋਨੇਸ਼ਨ ਕੈਂਪ ਵਾਸਤੇ ਆਪਾਂ ਪ੍ਰੋਵਾਈਡ ਕੀਤੇ ਸੀ ਆਪਣੇ ਸਟੂਡੈਂਟ ਸੌ ਡੇਢ ਸੌ। ਦੇਖੋ, ਸਾਡੀ ਤੇ ਇਹ ਸੋਚਣੀ ਆ ਕਿ ਸਟੂਡੈਂਟ ਜੇ ਨਿਕਲਣ ਤੇ ਅੱਗੇ ਜ਼ਿੰਮੇਵਾਰੀਆਂ ਸਾਂਭਣ, ਪਾਵਰ ਸਾਂਭਣ ਤੇ ਜ਼ਿਆਦਾ ਵਧੀਆ। ਅੱਜ ਕੱਲ੍ਹ ਜੇ ਆਪਾਂ ਯੂਨੀਵਰਸਿਟੀ ਚੋਂ ਜੇ ਕੋਈ ਚੰਗਾ ਸਟੂਡੈਂਟ ਨਿਕਲੇਗਾ ਤੇ ਉਹ ਜ਼ਿਆਦਾ ਬਿਹਤਰ ਆ ਪੰਜਾਬ ਵਾਸਤੇ ਵੀ ਤੇ ਪੰਜਾਬ ਭਲਾਈ ਵਾਸਤੇ। ਇਹਨਾਂ ਦੀਆਂ ਪਾਲਿਸੀਆਂ ਵਾਸਤੇ ਤੁਸੀਂ ਵੇਖਿਆ ਹੀ ਆ, ਦੂਜੇ ਦਿਨ ਕਿਸਾਨ ਨੂੰ ਧਰਨਾ ਲਾਉਣਾ ਪੈਣ ਡਿਆ ਜੀ।
ਜਿਸ ਤਰ੍ਹਾਂ ਅੱਜ ਦੇ ਟਾਈਮ ਦੇ ਵਿੱਚ ਜਿੰਨੀ ਯੰਗ ਜਨਰੇਸ਼ਨ ਹੈਗੀ ਆ, ਨਸ਼ਿਆਂ ਦੇ ਦਲਦਲ 'ਚ ਫਸੀ ਹੋਈ ਹੈ, ਤੁਸੀਂ ਉਹਨਾਂ ਨੂੰ ਨਸ਼ਿਆਂ ਤੋਂ ਕੱਢਣ ਵਾਸਤੇ ਤੇ ਜਾਂ ਨਸ਼ਿਆਂ ਤੋਂ ਦੂਰ ਰਹਿਣ ਅਤੇ ਯੰਗ ਜਨਰੇਸ਼ਨ ਵਾਸਤੇ ਕੀ ਉਪਰਾਲਾ?
ਵੇਖੋ ਜੀ, ਇੱਕ ਸਪੋਰਟਸ ਆ ਜਿਹੜੀ ਪੰਜਾਬ ਤੋਂ ਬਹੁਤ ਘਟ ਗਈ ਹੈ। ਸਪੋਰਟਸ ਦੀ ਜਿਹੜੀ ਇੱਥੋਂ ਦੀ ਬੁਨਿਆਦ ਖਤਮ ਹੋਈ ਜਾ ਰਹੀ ਹੈ ਤੇ ਯੂਨੀਵਰਸਿਟੀਜ਼ 'ਚ ਵੀ ਆਪਾਂ ਦੇਖ ਰਹੇ ਹਾਂ ਕਿ ਸ਼ੂਟਿੰਗ ਰੇਂਜ ਬੰਦ ਆ, ਸਵਿਮਿੰਗ ਪੂਲ ਬੰਦ ਆ, ਜੋ ਕਿ ਇਹ ਚਾਲੂ ਕੀਤਾ ਜਾਏ ਤੇ ਹੋਰ ਸਟੂਡੈਂਟ ਆ ਕੇ ਇੱਥੇ ਗੇਮਿੰਗ 'ਚ ਜਾਣ। ਜੇ ਬੱਚਾ ਕਿਸੇ ਗੇਮ ਨਾਲ ਜੁੜਦਾ ਤੇ ਉਹਦਾ ਮਾਈਂਡ ਹੋਰ ਹੋਏਗਾ ਤੇ ਉਹ ਥੋੜਾ ਵਧੀਆ ਤਰੀਕੇ ਨਾਲ ਚੱਲ ਸਕੇਗਾ।
ਆਪਣੇ ਆਪ ਨਸ਼ਾ ਤੋਂ ਦੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹਿਲੀ ਗੱਲ ਨੂੰ ਕੰਟੀਨਿਊ ਰੱਖਦੇ ਕਹਿੰਦੇ ਆ ਵੀ ਜਿੱਦਾਂ ਸਾਡੀ ਪਾਰਟੀ ਦਾ ਯੂਨੀਵਰਸਿਟੀ ਪੱਧਰ ਤੇ ਮੇਨ ਸਾਡਾ ਹੈਗਾ ਵੀ ਸਟੂਡੈਂਟ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਕੋਈ ਐਂਟਰੈਂਸ ਐਗਜ਼ਾਮ ਦੇਣ ਆ ਰਿਹਾ, ਕਿਸੇ ਨੂੰ ਸੀਟ ਦੇ ਵਿੱਚ ਕੋਈ ਦਿੱਕਤ ਆ ਰਹੀ ਆ, ਉਹ ਸਾਰੇ ਸਾਡੇ ਨਾਲ ਰਾਬਤਾ ਕਰਨ। ਅਸੀਂ ਆਪਣਾ ਮੋਬਾਈਲ ਨੰਬਰ ਨਾਲ ਜਾਰੀ ਕਰਾਂਗੇ। ਇਹਦਾ ਅ, ਆਜ਼ਾਦ ਸਟੂਡੈਂਟ ਆਰਗਨਾਈਜੇਸ਼ਨ ਦਾ ਮੋਬਾਈਲ ਨੰਬਰ ਹੈਗਾ ਹੈ ਨੌਂ ਜ਼ੀਰੋ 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 ਨੌਂ ਚਾਰ ਪੰਜ ਸੱਤ ਇੱਕ।
ਇਸ ਨੰਬਰ ਤੇ ਤੁਸੀਂ ਰਾਬਤਾ ਕਰ ਸਕਦੇ ਜੇ। ਇੱਕ ਨੰਬਰ ਹੋਰ ਹੈ nine zero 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 nine two eight four one। ਇਸ ਨੰਬਰ ਤੇ ਰਾਬਤਾ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਦਿੱਕਤ ਆਉਂਦੀ ਹੈ ਯੂਨੀਵਰਸਿਟੀ ਦੇ ਵਿੱਚ ਜਾਂ ਕੋਈ ਆਲੇ ਦੁਆਲੇ ਕਿਤੇ ਵੀ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ। ਮਨ ਦੇ ਵਿੱਚ ਸਰ ਉਹ ਪਹਿਲਾਂ ਦੱਸਿਆ ਹੋਇਆ ਸੀਗਾ, ਜਿੱਦਾਂ ਅਸੀਂ ਟੈਸਟ ਦੇਣ ਆਏ ਹਾਂ, ਆਏ ਤੇ ਚਲੋ ਗੁਰੂ ਨਾਨਕ ਨੇ ਬੜੀ ਮਿਹਰ ਕੀਤੀ ਹੈ, ਬ- ਬਾਰਿਸ਼ ਪੈ ਗਈ। ਜਦੋਂ ਸਾਡੇ ਵਾਰੀ ਤਾਂ ਬਹੁਤ ਬੁਰਾ ਹਾਲ ਸੀ, ਨਾ ਸਾਨੂੰ ਪਾ- ਪੀਣ ਨੂੰ ਪਾਣੀ ਮਿਲਦਾ ਸੀ ਕਿਤੇ, ਨਾ ਕਿਤੇ ਸਿਰ ਤੇ ਮਤਲਬ ਛਾਂ ਲੱਭਦੀ ਸੀ ਕਿਤੇ। ਉਸੇ ਚੱਕਰ ਕਰਕੇ ਅਸੀਂ ਅੱਜ ਸੋਚਿਆ ਫਿਰ ਵੀ ਜਿਹੜੀ ਦਿੱਕਤ ਆਪਾਂ ਝੱਲੀ ਆ, ਮਤਲਬ ਅੱਗੇ ਹੋਰ ਨਾ ਝੱਲਣ, ਤੇ ਉਹਦੇ ਕਰਕੇ ਅਸੀਂ ਠੰਡੇ ਜਲ ਦੀ ਤੇ ਮਿੱਠੇ ਜਲ ਦੀ ਛਬੀਲ ਲਾਈ ਆ।
ਸਰ, ਤੁਸੀਂ ਜੀ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲਾ ਕੀਤਾ?
ਬਿਲਕੁਲ ਬਿਲਕੁਲ, ਅੱਗੇ ਅੱਗੇ ਹੁਣ ਆਪਣਾ ਚਾਲੂ ਹੀ ਆ ਕੰਮ ਸਾਰਾ। ਪਿੱਛੇ ਆਪਾਂ ਬਲੱਡ ਕੈਂਪ ਲਾਇਆ ਹੋਇਆ ਸੀਗਾ ਇੱਥੇ ਮੇਨ ਗੇਟ ਤੇ, ਜਿੱਥੇ ਸੌ ਡੇਢ ਸੌ ਜਣਿਆਂ ਨੇ ਆਪਾਂ ਮਤਲਬ ਬਲੱਡ ਡੋਨੇਟ ਕੀਤਾ ਸੀਗਾ ਤੇ ਉਹ ਗੁਰੂ ਰਾਮਦਾਸ ਹਸਪੀਟਲ ਵੱਲੇ ਪਹੁੰਚਾਇਆ ਆਪਾਂ।
ਸਰ, ਹੋਰ ਕਿਸ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਉਪਰਾਲੇ ਕੀਤੇ
ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਕੋਈ ਮਤਲਬ ਕੋਈ ਕਿਸੇ ਵੱਲੋਂ ਧੱਕਾ ਹੁੰਦਾ, ਅਸੀਂ ਜ਼ਰੂਰ ਉਹਦੇ ਖਿਲਾਫ ਮਤਲਬ ਕਿ ਇੱਕ ਡਟ ਕੇ ਮਤਲਬ ਖੜਾਂਗੇ ਉਹਨਾਂ ਖਿਲਾਫ ਉਹਨਾਂ ਦੇ।
ਕਹਿਣਾ ਚਾਹੁੰਦੇ ਆਪਣਾ?
ਇਹ ਸਾਡੀ ਨਵੀਂ ਆਜ਼ਾਦ ਸਟੂਡੈਂਟ ਆਰਗੇਨਾਈਜੇਸ਼ਨ ਆ। ਸਾਰੇ ਸਟੂਡੈਂਟਸ ਨੂੰ ਬੇਨਤੀ ਆ ਵੀ ਸਪੋਰਟ ਕਰਨ। ਇਹ ਇੱਕ ਉਹ ਸਮਾਜ ਦਾ ਅ, ਮਤਲਬ ਸਟੈਂਡ ਆ ਜਿਸ 'ਚ ਸਾਰੇ ਧਰਮਾਂ ਦਾ ਸਤਿਕਾਰ ਹੁੰਦਾ ਵਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਆ ਵੀ ਜਿਸ 'ਚ ਸਾਰੇ ਧਰਮਾਂ ਨੂੰ ਇਕੁਅਲ ਰੱਖ ਕੇ ਚੱਲਿਆ ਜਾਂਦਾ ਵਾ। ਤੇ ਇਹਦਾ ਜਦੋਂ ਆਪਾਂ ਸ਼ੁਰੂ ਕੀਤਾ ਸੀ, ਉਦੋਂ ਅ, ਕੋਈ ਬਹੁਤਾ ਹਾਮੀ ਨਹੀਂ ਸੀ ਭਰਦਾ। ਆਪਾਂ ਥੋੜੇ ਜਿਹੇ ਜਾਣੇ ਲੈ ਕੇ ਤੁਰੇ ਸਾਂ। ਹੁਣ ਦੋ ਅ, ਦੋ ਕੁ ਸਾਲ ਹੋ ਗਏ ਆਪਾਂ ਇਕੱਠੇ ਹੋਏ ਆ, ਹੁਣ ਆਪਾਂ ਕੰਮ ਕਰਾਂਗੇ ਸਟੂਡੈਂਟ ਨਾਲ ਜੁੜ ਕੇ।
ਸਰ, ਕਿੰਨੇ ਮੈਂਬਰਾਂ ਦੀ ਤੁਹਾਡੀ?
ਸਾਡੀ ਫਿਲਹਾਲ ਤੇ ਹੈਗੀ ਜੇ ਸੱਠ ਸੱਤਰ ਬੰਦੇ ਹੈਗੇ ਆ। ਹਾਂਜੀ, ਹੌਲੀ ਹੌਲੀ ਇਦਾਂ ਵਧਾਂਗੇ ਤੇ ਗਾਂਹ ਜੇਐਨਯੂ ਤੱਕ ਸੋਚ ਹੈਗੀ ਜਾਣ ਦੀ।